ਐਂ ਡਿੱਗੀ ਹੈ ਜੀ। ਦੇਖੋ ਪਹਿਲਾਂ ਕੰਧ ਦੇਖ ਲਓ ਕਿੰਨੀ ਉੱਚੀ ਹੈ, ਰਦੇ ਗਿਣ ਲਓ। ਆਹ ਦੇਖ ਲਓ, ਆਹ ਕੰਧ ਡਿੱਗੀ ਹੈ ਜੀ। ਦੇਖ ਲਓ ਵੀ ਕੰਧ ਕਿੰਨੀ ਲੰਮੀ ਹੈ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਤਾਂ ਜੋ ਯਾਰ ਮਾਮਜਾ ਲੈ ਲਓ, ਇਨਸਾਫ ਮਿਲ ਸਕੇ। ਯਾਰ ਬੱਚੇ ਰੁਲ ਗਏ ਛੋਟੇ ਛੋਟੇ ਛੋਟੇ, ਇੰਨੀਆਂ ਉੱਚੀਆਂ ਕੰਧਾਂ ਦੇਖੋ, ਉੱਤੋਂ ਮਸਾਲੇ ਨਾਲ ਚੋਪੜੀ ਹੋਈ ਤੀ ਬਾਈ, ਹਨਾ ਕੱਲੀ?
ਮਸਾਲੇ ਨਾਲ ਮਸਾਲੇ ਨਾਲ ਤਾਂ ਲੇਪਾ ਪੋਚੀ ਜੀ ਕਰੀ ਹੋਈ ਹੈ, ਗਾਰੇ ਦੇ ਵਿੱਚ ਕੰਧ ਹੈ ਜਿਹੜੀ ਇਸ ਕਰਕੇ ਇਹ ਸਾਰਾ ਜਿਹੜਾ ਕਹਿਰ ਹੈ ਮਜ਼ਦੂਰਾਂ ਤੇ ਵਾਪਰਦਾ ਹੈ, ਕਿਉਂਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਤੇ ਇਹਨਾਂ ਲੋਕਾਂ ਦੇ ਜਿਹੜੇ ਹੈਗੇ ਅਣਗਹਿਲੀ ਦੇ ਕਾਰਨ।
ਆਹ ਦੇਖ, ਮਸਾਲਾ ਤਾਂ ਲੱਗਿਆ ਨਹੀਂ ਹੋਇਆ। ਗਾਰੇ ਦੇ ਵਿੱਚ ਕੰਧ। ਦੇਖ ਸਕਦੇ ਹੋ ਦੋਸਤੋ, ਇੱਥੇ ਮਜ਼ਦੂਰ ਦਬੇ ਨੇ, ਕੱਢ ਰਹੇ ਨੇ। ਤਿੰਨ ਮੌਤਾਂ ਹੋ ਗਈਆਂ ਨੌਜਵਾਨਾਂ ਦੀਆਂ, ਤਿੰਨ ਘਰਾਂ ਦੇ ਚਿਰਾਗ ਬੁਝ ਗਏ ਜੇ ਕਹਿ ਦਈਏ। ਬਹੁਤ ਮਾੜੇ ਹਾਲਾਤ ਨੇ ਯਾਰ, ਬਹੁਤ ਜ਼ਿਆਦੇ ਤਰਸਯੋਗ ਹਾਲਾਤ। ਦੋਸਤੋ, ਦੇਖ ਸਕਦੇ ਹੋ, ਆਹ ਜੋ ਤੁਹਾਨੂੰ ਦਿਖਾ ਰਿਹਾ ਸੈਲਰ ਦੀ ਇਹ ਬਹੁਤ ਵੱਡੀ ਕੰਧ ਡਿੱਗ ਕੇ, ਆਹ ਦੇਖੋ, ਆਹ ਕੰਧ ਗਿਰ ਗਈ ਭਾਈ। ਬਾਈ ਦੇਖ ਕੇ ਉਹ ਡਰ ਭਾਵੇਂ ਕੰਧਾਂ ਹੀ ਬਹੁਤ ਉੱਚੀਆਂ ਨੇ। ਆਹ ਕੰਧ ਹੇਠਾਂ ਦਬੇ ਨੇ।
ਇੱਧਰਲੀ ਕੰਧ ਹੇਠ।
ਆਹ ਦੇਖੋ।
ਦੇਖੋ ਤੁਸੀਂ ਦੋਸਤੋ, ਗਾਰੇ ਚਿਣ ਰਹੇ ਨੇ।
ਹੈਂ?
ਗਾਰੇ ਦੇ ਵਿੱਚ ਕੰਧਾਂ ਚਿਣ ਰਹੇ। ਦੋਸਤੋ, ਮੈਂ ਗੋਬਿੰਦ ਸਿੰਘ ਛਾਜਲੀ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਅੱਜ ਜਿਹੜੀ ਇੱਥੇ ਕੰਧ ਡਿੱਗਣ ਨਾਲ ਮਜ਼ਦੂਰਾਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਨੇ, ਤੇ ਤਿੰਨ ਮਜ਼ਦੂਰਾਂ ਦੀਆਂ ਮੌਤਾਂ ਹੋ ਗਈਆਂ, ਦੋ ਜ਼ਖਮੀ ਪਏ ਨੇ।
ਤਿੰਨ ਮੌਤਾਂ ਹੋ ਗਈਆਂ?
ਤਿੰਨ ਮੌਤਾਂ ਹੋ ਗਈਆਂ। ਉਹ ਕੰਧ ਹੈ ਜਿਹੜੀ ਗਾਰੇ 'ਚ ਚਿਣਾਈ ਹੋਈ।
ਦਿਖਾ ਬਈ ਕੰਧ। ਅੱਛਾ, ਕੰਧ ਬਹੁਤ ਉੱਚੀ ਹੈ ਬਾਈ।
ਪਿਛਲੇ ਪਾਸੇ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ, ਦੇਖਾ ਕੈਮਰਾ ਇੱਧਰ ਕਰਕੇ, ਕੰਧਾਂ ਨੇ ਜਿਹੜੀਆਂ ਦਿਖਾ ਦੇਵੇ ਕਿਰਪਾ ਕਰਕੇ, ਗਾਰੇ ਦੇ ਵਿੱਚ ਚਿਣੀਆਂ ਹੋਈਆਂ।
ਦੇਖ ਸਕਦੇ ਹੋ ਦੋਸਤੋ, ਗਾਰੇ 'ਚ ਨੇ।
ਇੰਨੀ ਜਾਣੀ ਕਿ ਅਣਗਹਿਲੀ, ਇਹ ਹੁੰਦਾ ਕਿਉਂ ਹੈ? ਪੰਜਾਬ ਦਾ ਮੁੱਖ ਮੰਤਰੀ ਕੋਈ ਜਾਣੀ ਕਿ ਪਾਲਿਸੀ ਬਣਾਵੇ ਮਜ਼ਦੂਰਾਂ ਦੇ ਹੱਕ ਦੇ ਵਿੱਚ। ਜਦੋਂ ਮੁੱਖ ਮੰਤਰੀ ਆਪ ਪਜਾਮਾ ਚਾੜ੍ਹ ਕੇ ਜਾਂਦਾ ਹੈ, ਜਦੋਂ ਕਿਤੇ ਕਿਸਾਨਾਂ ਦਾ ਜਾਣੀ ਕਿ ਛੋਟਾ ਵੀ ਜਾਣੀ ਕਿ ਕਿਤੇ ਕੱਖ ਪੱਠੇ ਵੀ ਮਰ ਜਾਣ, ਕਿਤੇ ਕੋਈ ਨੁਕਸਾਨ ਹੋ ਜੇ। ਚਲੋ ਅਸੀਂ ਕੋਈ ਕਿਸਾਨ ਵਿਰੋਧੀ ਨਹੀਂ, ਕਿਉਂਕਿ ਅਸੀਂ ਤਾਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਜਦੋਂ ਕਿਸਾਨਾਂ ਨਾਲ ਹਮਦਰਦੀ ਹੈ ਤਾਂ ਮਜ਼ਦੂਰਾਂ ਨਾਲ ਵਿਤਕਰਾ ਕਿਉਂ? ਕੰਧ ਹੋਣੀ ਬਾਈ, ਇਹ ਗਾਰੇ 'ਚ ਹੀ ਚਿਣੀ ਜਾਂਦੇ ਨੇ। ਅਣਗਹਿਲੀ ਹੈ ਇਹਨਾਂ ਦੀ।
ਇਹ ਮਜ਼ਦੂਰ ਕਿੱਥੇ ਦਬੇ ਹੋਏ ਸੀ ਜੀ?
ਮਜ਼ਦੂਰ ਆਹ ਜਗ੍ਹਾ ਤੇ ਦਬੇ ਹੋਏ ਤੇ ਇੱਥੇ।
ਉਹ ਚੱਪਲਾਂ ਪਈਆਂ ਨੇ, ਉਹ ਦੇਖੋ।
ਅੱਛਾ, ਚੱਪਲਾਂ ਕਿੱਥੇ ਪਈਆਂ ਨੇ?
ਉਹ ਪਈਆਂ ਨੇ, ਉਹ ਅੱਗੇ, ਆਓ ਪਰਾਂ ਚਲੋ ਅੱਗੇ।
ਉਹ ਉੱਥੇ।
ਆਹ ਉੱਥੇ, ਆਹ ਦੇਖੋ ਚੱਪਲ।
ਦੇਖੋ ਜੀ, ਮਜ਼ਦੂਰ ਉਰੇ ਦਬੇ ਨੇ ਮਜ਼ਦੂਰ, ਤਿੰਨ ਮਜ਼ਦੂਰ ਕੱਢੇ ਨੇ। ਆਹ ਚੱਪਲਾਂ ਪਈਆਂ ਨੇ ਉਹਨਾਂ ਦੀਆਂ, ਦੇਖ ਸਕਦੇ ਹੋ ਵਿੱਚੇ, ਆਹ ਦੇਖੋ। ਤੇ ਹੋਰ ਵੀ ਉਹਨਾਂ ਦਾ ਸਮਾਨ ਇੱਥੇ ਵਿੱਚ, ਕੱਪੜਾ ਲੀੜਾ ਵਿੱਚ ਪਿਆ ਹੋਊਗਾ। ਮਜ਼ਦੂਰਾਂ ਦੇ ਹਾਲਾਤ ਦੇਖ ਲਓ। ਆਹ ਪਈ ਇੱਕ ਚੱਪਲ।
ਆਹ ਪਈ ਹੈ ਮਜ਼ਦੂਰ।
ਆਹ ਪਈ ਇੱਕ ਚੱਪਲ।
ਪਏ ਨੇ ਨੀਚੇ ਦਬੇ, ਉਹ ਦੇਖੋ, ਦਿਖਾਓ।
ਥੱਲੇ ਪਏ ਨੇ।
ਤਾਂ ਸਭੇ ਪਏ ਨੇ ਵਿੱਚ, ਦੇਖ ਸਕਦੇ ਹੋ।
ਇਸ ਮਾਲਕ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਪੰਜਾਬ ਸਰਕਾਰ, ਭਾਵੇਂ
ਆਹ ਦੇਖੋ ਜੀ, ਮਜ਼ਦੂਰ ਕੱਢੇ ਨੇ ਇੱਥੋਂ।
ਤਾਂ ਵੀ ਸਰਕਾਰ ਆਪਦੇ ਪੱਧਰ ਤੇ ਇਹਦੀ ਜ਼ਰੂਰ ਕਾਰਵਾਈ ਕਰੇ, ਅਸੀਂ ਮੰਗ ਕਰਦੇ ਹਾਂ।
ਇੱਥੋਂ ਕੱਢੇ ਨੇ ਮਜ਼ਦੂਰ। ਇੱਕ ਐ ਮਜ਼ਦੂਰਾਂ ਦੀ ਮੌਤ ਹੋਈ ਹੈ ਜੀ?
ਤਿੰਨ ਦੀ ਜੀ।
ਅੱਛਾ, ਕੋਈ ਗੰਭੀਰ ਵੀ ਹੈ, ਜ਼ਖਮੀ?
ਜ਼ਖਮੀ ਦੋ ਮਜ਼ਦੂਰ ਨੇ, ਪਰ ਦਰਜਨਾਂ ਮਜ਼ਦੂਰ ਹੋਰ ਵੀ ਜ਼ਖਮੀ ਹੋਏ ਨੇ ਜਿਹੜੇ ਦਾਖਲ ਨਹੀਂ ਹੋਏ ਤੇ ਜਿਹੜੇ ਇੱਥੇ ਕੰਮਕਾਰ ਕਰਦੇ ਤੇ ਬਹੁਤ ਸਾਰੇ ਮਜ਼ਦੂਰ ਨੇ ਜਿਨ੍ਹਾਂ ਦਾ
ਆਹ ਦੇਖੋ ਜੀ, ਆਹ ਕੰਧ, ਉਹ ਦੇਖੋ, ਐਂ ਡਿੱਗੀ ਹੈ ਜੀ। ਦੇਖੋ ਪਹਿਲਾਂ ਕੰਧ ਦੇਖ ਲਓ ਕਿੰਨੀ ਉੱਚੀ ਹੈ, ਰਦੇ ਗਿਣ ਲਓ।
ਆਹ ਦੇਖ ਲਓ, ਆਹ ਕੰਧ ਡਿੱਗੀ ਹੈ ਜੀ। ਦੇਖ ਲਓ ਵੀ ਕੰਧ ਕਿੰਨੀ ਲੰਮੀ ਹੈ, ਦੇਖ ਸਕਦੇ ਹੋ ਸਮੇਂ ਦੀਆਂ ਗੱਲਾਂ। ਆਹ ਕੰਧ ਡਿੱਗੀ ਹੈ ਜੀ। ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਤਾਂ ਜੋ ਯਾਰ ਮਜ਼ਦੂਰਾਂ ਨੂੰ ਮੁਆਵਜ਼ਾ ਲੈ ਲਓ, ਇਨਸਾਫ ਮਿਲ ਸਕੇ। ਯਾਰ ਬੱਚੇ ਰੁਲ ਗਏ ਛੋਟੇ ਛੋਟੇ ਛੋਟੇ, ਇੰਨੀਆਂ ਉੱਚੀਆਂ ਕੰਧਾਂ ਦੇਖੋ, ਉੱਤੋਂ ਮਸਾਲੇ ਨਾਲ ਚੋਪੜੀ ਹੋਈ ਤੀ ਬਾਈ, ਹਨਾ ਕੱਲੀ?
ਮਸਾਲੇ ਨਾਲ ਮਸਾਲੇ ਨਾਲ ਤਾਂ ਲੇਪਾ ਪੋਚੀ ਜੀ ਕਰੀ ਹੋਈ ਹੈ, ਗਾਰੇ ਦੇ ਵਿੱਚ ਕੰਧ ਹੈ ਜਿਹੜੀ ਕੱਢੀ
ਆਹ ਦੇਖ, ਮਸਾਲਾ ਤਾਂ ਲੱਗਿਆ ਨਹੀਂ ਹੋਇਆ। ਗਾਰੇ ਦੇ ਵਿੱਚ ਕੰਧ ਕੱਢ ਕੇ ਇੰਨੀ ਉੱਚੀ ਤੇ ਉੱਤੇ ਮਸਾਲੇ ਦਾ ਬੁਰਸ਼ ਮਾਰਿਆ ਹੋਇਆ ਹੈ।
ਇੱਕੋ ਹੀ ਦਿਨ ਦੇ ਵਿੱਚ ਐਡੀ ਵੱਡੀ ਕੰਧ, ਕੋਈ ਲੈਟਰ ਲੱਗਦਾ ਹੁੰਦਾ, ਕੋਈ 100 ਤਰ੍ਹਾਂ ਦੇ ਜਾਣੀ ਕਿ ਸਪੋਰਟਾਂ ਇੱਕੋ ਹੀ ਦਿਨ ਦੇ ਵਿੱਚ ਤੁਹਾਡੇ ਤੋਂ ਸਾਹਮਣੇ ਹੀ ਹੈ ਤੁਹਾਡੇ ਕੱਚੀਆਂ ਕੰਧਾਂ ਐਡੀਆਂ ਐਡੀਆਂ।
ਦਿਨ ਚ ਕੱਢੀ ਹੈ। ਆਹ ਦੇਖੋ ਜੀ, ਆਹ ਬੱਠਲ ਦਬੇ ਪਏ ਨੇ ਵਿੱਚ, ਆਹ ਦੇਖੋ।
ਕੰਧਾਂ ਜੇ ਜਾਣੀ ਕਿ ਉਹ ਹਨੇਰੀ
ਆਹ ਬੱਠਲ ਦਬੇ ਪਏ ਨੇ ਦੋਸਤੋ। ਆਹ ਲਾ ਲਓ ਕੰਧ ਵੀ ਉੱਤੇ ਮਸਾਲੇ ਦਾ ਊਂ ਫੋਕਾ ਜਿਹਾ ਫੇਰਿਆ ਹੋਇਆ, ਉਹ ਦੇਖੋ, ਉਹ ਵੀ ਛੱਡ ਗਈ ਦੂਏ ਪਾਸਿਓਂ ਕੰਧ ਬਿਰਲਾਂ। ਉਹ ਦੇਖ ਲਓ ਵੀ ਹਾਲਾਤ ਦੇਖ ਲਓ ਤੁਸੀਂ ਵੀ ਕੀ ਹਿਸਾਬ ਕਿਤਾਬ ਹੈ।
ਆਹ ਜਗ੍ਹਾ ਤੋਂ ਜਿਹੜੀ ਇੱਟਾਂ ਨੇ ਚੱਕੀਆਂ ਹੋਈਆਂ ਨੇ, ਮਜ਼ਦੂਰ ਜਿੱਥੇ ਦਬੇ ਹੋਏ ਤੇ।
ਆਜੋ। ਅੱਛਾ।
ਆਹ ਜਗ੍ਹਾ ਤੇ ਮਜ਼ਦੂਰ ਨੇ ਜਿਹੜੇ ਦਬੇ ਹੋਏ ਤੇ ਬਾਈ ਉਹ।
ਉਰੇ ਦਬਾ ਦੇਖ, ਬੱਲੀਆਂ ਬੁੱਲੀਆਂ ਵਿੱਚੇ ਦਬੀਆਂ ਪਈਆਂ ਨੇ ਬਾਈ। ਇੱਟ ਦੇ ਹੇਠਾਂ ਬੰਦਾ ਕਿਵੇਂ ਬਚੂ ਯਾਰ? ਤੁਸੀਂ ਹਿਸਾਬ ਲਾ ਲਓ, ਪਹਿਲਾਂ ਨਾਂਗਲੇ ਪਿੰਡ ਵੀ ਹੋਇਆ ਸੀ, ਹਨਾ?
ਨਾਂਗਲੇ ਪਿੰਡ ਦੇ ਵਿੱਚ ਹੋਇਆ, ਜਮੰਦੇ ਪਿੰਡ ਦੇ ਵਿੱਚ, ਚੱਠੇ ਨਹੇੜੇ ਪਿੰਡ ਦੇ ਵਿੱਚ ਦਬੇ, ਪਟਾਕਾ ਫੈਕਟਰੀ ਦੇ ਵਿੱਚ ਜਿਹੜੇ ਮਜ਼ਦੂਰ ਨੇ ਮਰੇ ਇਹਨਾਂ ਦੀ ਅਣਗਹਿਲੀ ਦੇ ਕਾਰਨ। ਇਸ ਕਰਕੇ ਇਹ ਸਾਰਾ ਜਿਹੜਾ ਕਹਿਰ ਹੈ ਮਜ਼ਦੂਰਾਂ ਤੇ ਹੀ ਵਾਪਰਦਾ ਹੈ, ਕਿਉਂਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਤੇ ਇਹਨਾਂ ਲੋਕਾਂ ਦੇ ਜਿਹੜੇ ਹੈਗੇ ਅਣਗਹਿਲੀ ਦੇ ਕਾਰਨ।